ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਬਹੁਤ ਹੀ ਪਿਆਰੀ ਜਿਹੀ ਡਿਸ਼ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆ ਜਿਹੜੀ ਬਣਨ ਵਾਲੀ ਆ। ਘਰੇ ਹੀ ਆਪਣੇ ਇਹ ਸਮਾਨ ਹੁੰਦਾ ਤੇ ਵਧੀਆ ਆਪਾਂ ਬਣਾ ਸਕਦੇ ਹਾਂ। ਤੇ ਵੱਡੇ ਛੋਟੇ ਆਪਣੇ ਸਾਰੇ ਇਹਨੂੰ ਆ ਜਿਹੜੇ ਇਹ ਵਧੀਆ ਚਾਹ ਕੇ, ਯਾਨੀ ਕਿ ਚਾਅ ਨਾਲ ਖਾਂਦੇ ਆ ਤੇ ਵਧੀਆ ਪਸੰਦ ਕਰਦੇ ਆ। ਤੇ ਤੁਸੀਂ ਸਮਝ ਹੀ ਗਏ ਹੋਵੋਗੇ ਜੀ ਅਸੀਂ ਕੀ ਲੈ ਕੇ ਆਏ ਆ ਅੱਜ। ਅੱਜ ਆਪਾਂ ਬਣਾਵਾਂਗੇ ਜੀ ਸੈਂਡਵਿਚ, ਤੇ ਸੈਂਡਵਿਚ ਬਣਾਵਾਂਗੇ ਉਹ ਵੀ ਆਪਾਂ ਸ਼ਹਿਦ ਪਾ ਕੇ ਬਣਾਵਾਂਗੇ। ਮਿਓਨੀਸ ਵਗੈਰਾ ਜਾਂ ਦੂਜੀ ਹੈਗੀ ਆਪਣੇ ਔਰਗੈਨੋ ਵਗੈਰਾ ਆਪਾਂ ਪਾ ਕੇ ਸਾਰੇ ਬਣਾਉਣੇ ਆ, ਪਰ ਆਪਾਂ ਬੱਚਿਆਂ ਵਾਸਤੇ ਅੱਜ ਖਾਸ ਸਪੈਸ਼ਲ ਸ਼ਹਿਦ ਦੇ ਨਾਲ ਆਪਾਂ ਇਹ ਤਿਆਰ ਕਰਾਂਗੇ ਜੀ। ਤੇ ਆਜੋ ਆਪਾਂ ਸਮਾਨ ਵੇਖਦੇ ਹਾਂ। ਆਪਾਂ ਦੋ ਖੀਰੇ ਲਏ ਆ ਜੀ ਤੇ ਚਾਰ ਆਪਾਂ ਪਿਆਜ਼ ਲਏ ਆ। ਤੇ ਤੁਸੀਂ ਹੁਣ ਇਹਦੇ ਵਿੱਚ ਤੁਹਾਡੀ ਮਰਜ਼ੀ ਆ, ਉਹ ਕੋਈ ਆਪਣਾ ਸ਼ਿਮਲਾ ਮਿਰਚ ਵੀ ਪਾ ਸਕਦੇ ਹੋ ਇੱਕ ਵਿੱਚ ਤੁਸੀਂ ਸਵਾਦ ਦੇ ਨਾਲ, ਜਿਵੇਂ ਕਿਸੇ ਨੂੰ ਸਵਾਦ ਲੱਗਦੀ ਆ। ਜੇ ਹੁਣ ਗਾਜਰ ਦੀ ਰੁੱਤ ਆ, ਕੋਈ ਗਾਜਰ ਵੀ ਪਾ ਲੈਂਦਾ ਹਨਾ ਵਿੱਚ। ਪਰ ਆਪਾਂ ਜਿਹੜੇ ਪਿੰਡਾਂ ਵਾਲੇ ਆ ਉਹਨਾਂ ਨੂੰ ਥੋੜਾ ਜਿਹਾ ਆਹ ਚੀਜ਼ ਤਾਂ ਆਪਣੇ ਘਰੇ ਆਮ ਹੀ ਹੁੰਦੀ ਆ। ਜਿਵੇਂ ਹੁਣ ਗਾਜਰ ਆ ਤੇ ਜਾਂ ਸ਼ਿਮਲਾ ਮਿਰਚ ਆ, ਕਈ ਵਾਰੀ ਨਹੀਂ ਵੀ ਘਰੇ ਹੁੰਦੀ ਤਾਂ ਕੋਈ ਗੱਲ ਨਹੀਂ, ਆਪਾਂ ਜਿਵੇਂ ਆਲੂ ਉਬਾਲ ਕੇ ਇੱਕ ਜਾਂ ਦੋ ਉਹ ਵੀ ਆਪਾਂ ਠੰਡੇ ਕਰਕੇ ਜਮਾਂ ਵਿੱਚ ਪਾ ਸਕਦੇ ਆ ਇਹਦੇ ਆਲੂ ਉਬਾਲ ਕੇ। ਤੇ ਹੁਣ ਆਪਾਂ ਲੈ ਕੇ ਆਏ ਆ ਜੀ ਜਿਵੇਂ ਆਹ ਹੋ ਗਈ ਸੌਸ, ਤੇ ਬ੍ਰੈਡ ਤਾਂ ਫਿਰ ਆਪਾਂ ਨੂੰ ਚਾਹੀਦੇ ਹੀ ਚਾਹੀਦੇ ਆ ਹਨਾ ਇਹਦੇ ਨਾਲ। ਤੇ ਇੱਕ ਆਪਾਂ ਆਹ ਹੈਗੇ ਆ ਜੀ ਆਪਣੇ ਔਰਗੈਨੋ, ਇਹ ਦੋ ਤਿੰਨ ਪੀਸ ਆ। ਇਹ ਤਾਂ ਜਿਵੇਂ ਆਪਾਂ ਕੋਈ ਪੀਜ਼ਾ ਵਗੈਰਾ ਆਰਡਰ ਕਰਦੇ ਆਪਣੇ ਘਰੇ ਹੀ ਪਏ ਹੁੰਦੇ ਆ, ਇਹਦੇ ਨਾਲ ਜਿਹੜੀ ਵਧੀਆ ਚੀਜ਼ ਬਣ ਜਾਂਦੀ ਆ ਹਨਾ। ਤੇ ਇੱਕ ਆਪਾਂ ਇਹ ਵਾਲੀ ਮਿਓਨੀ ਪਾਵਾਂਗੇ ਵਿੱਚ। ਇਹ ਤਾਂ ਦੱਸਿਆ ਹੁਣ ਤਾਂ ਸਾਰੀਆਂ ਭੈਣਾਂ ਨੂੰ ਪਤਾ ਹੀ ਆ, ਪਰ ਕਈ ਵਾਰੀ ਪਹਿਲਾਂ ਸਮਾਨ ਕੋਲੇ ਤਿਆਰ ਹੋਵੇ ਤਾਂ। ਇੱਕ ਜੀ ਆਪਾਂ ਜਿਹੜਾ ਸ਼ਹਿਦ ਆ ਇਹ ਲੈ ਕੇ ਆ, ਇਹ ਵਿੱਚ ਆਪਾਂ ਪਾਵਾਂਗੇ ਕਿਉਂਕਿ ਬੱਚਿਆਂ ਨੂੰ ਇਹ ਬਹੁਤ ਪਸੰਦ ਆ। ਬਾਕੀ ਜੇ ਕਈ ਵਾਰੀ ਕਿਸੇ ਨੂੰ ਖੰਘ ਵੀ ਹੁੰਦੀ ਆ ਨਾ, ਆਪਾਂ ਕਹਿ ਦਿੰਦੇ ਵੀ ਤੁਹਾਨੂੰ ਅਸੀਂ ਇਹ ਚੀਜ਼ ਨਹੀਂ ਦੇਣੀ ਗੀ ਜਾਂ ਸੈਂਡਵਿਚ ਵਗੈਰਾ ਜ਼ਿਆਦਾ ਨਾ ਹੋ ਜਾਵੇ, ਪਰ ਸ਼ਹਿਦ ਆ ਜਿਹੜੀ ਇਹਦੇ ਵਿੱਚ ਬਹੁਤ ਵਧੀਆ ਚੀਜ਼ ਆ। ਤੇ ਚਲੋ ਆਪਾਂ ਹੁਣ ਇਹਨਾਂ ਨੂੰ ਕੀ ਕਰਦੇ ਆ ਵੀ ਬਰੀਕ ਬਿਲਕੁਲ ਇਹਨਾਂ ਨੂੰ ਹੁਣ ਧੋ ਕੇ ਸਾਫ਼ ਕਰਕੇ ਤੇ ਬਰੀਕ ਬਰੀਕ ਕੱਟ ਲਾਂਗੇ ਤੇ ਉਦੋਂ ਬਾਅਦ ਵਿੱਚ ਫਿਰ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਜੀ। ਹਾਂਜੀ, ਹੁਣ ਆਪਾਂ ਇੱਕ ਬਾਉਲ ਦੇ ਵਿੱਚ ਨਾ ਜੀ ਖੀਰੇ ਪਾਵਾਂਗੇ। ਖੀਰੇ ਆਪਾਂ ਜਿਹੜੇ ਬਰੀਕ ਬਰੀਕ ਕੱਟ ਲਿਆ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਪਿਆਜ਼। ਤੁਸੀਂ ਚਾਹੋ ਇਹਦੇ ਵਿੱਚ ਜਿਵੇਂ ਮੈਂ ਅੱਗੇ ਵੀ ਦੱਸਿਆ ਵੀ ਸ਼ਿਮਲਾ ਮਿਰਚ ਜਾਂ ਕੋਈ ਗਾਜਰ ਵਗੈਰਾ ਪਾ ਸਕਦੇ ਹੋ। ਤੇ ਜੇ ਕਈ ਵਾਰੀ ਨਹੀਂ ਵੀ ਘਰੇ ਹੁੰਦੀ ਕੋਈ ਚੀਜ਼, ਬੱਚੇ ਮੰਗਦੇ ਆ, ਤਾਂ ਆਪਾਂ ਪਿਆਜ਼ ਆ, ਖੀਰਾ ਵੀ ਨਾ ਹੋਵੇ ਤਾਂ ਵੀ ਚੱਲ ਜਾਂਦਾ। ਕੋਈ ਟਮਾਟਰ ਪਿਆ ਉਹ ਬਣਾ ਦਿਓ, ਲਾ ਦਿਓ, ਤੇ ਜਾਂ ਕੋਈ ਜਿਵੇਂ ਆਪਣੇ ਆਲੂ ਆ ਉਹ ਮੈਸ਼ ਕਰਕੇ ਉਬਾਲ ਕੇ ਉਹ ਵਿੱਚ ਪਾ ਦਿਓ। ਤੇ ਤਿੰਨ ਚਾਰ ਜੀ ਆਪਾਂ ਲਈਆਂ ਹਰੀਆਂ ਮਿਰਚਾਂ ਬਰੀਕ ਜਿਹੀਆਂ ਕੱਟ ਕੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚਿੱਟਾ ਨੂਣ, ਥੋੜਾ ਹੀ ਪਾਵਾਂਗੇ ਆਪਾਂ ਚਿੱਟਾ ਨੂਣ।
ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਕਾਲਾ ਨਮਕ। ਕਾਲਾ ਨਮਕ ਆਪਾਂ ਇਹ ਦੇਖੋ ਅੱਧਾ ਕੁ ਚਮਚਾ ਜਿਹੜਾ ਹੀ ਪਾਉਣਾ ਹੀ ਪਾਉਣਾ ਹੀ ਕਾਲਾ ਨਮਕ ਆਪਾਂ, ਇਹ ਜ਼ਰੂਰੀ ਆ, ਇਹਦੇ ਨਾਲ ਵਧੀਆ ਜਿਹੜਾ ਟੇਸਟ ਆ ਉਹ ਵਧੀਆ ਬਣਦਾ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਸ਼ਹਿਦ। ਤੇ ਸ਼ਹਿਦ ਵਾਲੇ ਬੱਚੇ ਬਹੁਤ ਹੀ ਚਾਹ ਕੇ ਖਾਂਦੇ ਆ ਇਹ ਚੀਜ਼, ਨਾਲੇ ਮਿਠਾਸ ਜੀ ਇਹਦੀ ਵੱਖਰੀ ਜੀ ਆਉਣੀ ਆ ਤੇ ਬੱਚੇ ਤਾਂ ਮੰਗਿਆ ਕਰਨਗੇ ਵੀ ਸ਼ਹਿਦ ਵਾਲਾ ਸੈਂਡਵਿਚ ਬਣਾਓ। ਆਪਾਂ ਦੋ ਚਮਚੇ ਜੀ ਇਹਦੇ ਪਾ ਲਏ, ਪਰ ਬਹੁਤੇ ਭਰ ਕੇ ਨਹੀਂ ਪਾਏ, ਦੋ ਚਮਚੇ ਪਾ ਲਏ ਆਪਾਂ। ਤੇ ਹੁਣ ਆਪਾਂ ਜੀ ਆ ਔਰਗੈਨੋ ਦੇ ਆਪਣੇ ਕੋਲੇ ਪਏ ਸੀ ਘਰੇ ਹੀ ਪੀਜੇ ਵਾਲੇ ਬਚੇ, ਇਹ ਪਾ ਲੈਂਦੇ ਆ, ਇਹਦੇ ਨਾਲ ਬਹੁਤ ਵਧੀਆ ਸਵਾਦ ਆ ਜਿਹੜਾ ਉਹ ਬਣ ਜਾਂਦਾ ਏ। ਤੇ ਹੁਣ ਆਪਾਂ ਪਾਵਾਂਗੇ ਜੀ ਸੌਸ, ਤੇ ਇਹ ਆਪਾਂ ਪਾਵਾਂਗੇ ਜੀ ਇਹ ਵਾਲੇ ਚਮਚੇ ਦੋ ਭਰ ਭਰ ਕੇ। ਸੌਸ ਜਿਵੇਂ ਹੁਣ ਤਿੰਨ ਚਾਰ ਤਿੰਨ ਚਾਰ ਤਰ੍ਹਾਂ ਦੀ ਆਉਂਦੀ ਆ ਹਨਾ, ਤੁਸੀਂ ਜਿਵੇਂ ਜੀ ਕਰਦਾ ਤੁਹਾਡੀ ਉਵੇਂ ਹੀ ਪਾ ਲਓ। ਜੇ ਤੁਹਾਡੇ ਕੋਲੇ ਇੱਕ ਆ ਤਾਂ ਇੱਕ ਨਾਲ ਵੀ ਸਰ ਜੂ, ਜੇ ਤੁਹਾਡੇ ਕੋਲੇ ਦੋ ਤਰ੍ਹਾਂ ਦੀ ਪਈ ਆ ਤੁਸੀਂ ਦੋ ਤਰ੍ਹਾਂ ਦੀ ਪਾ ਲਓ, ਜਾਂ ਜਿਹੜੇ ਤੁਹਾਡੇ ਬੱਚੇ ਪਸੰਦ ਕਰਦੇ ਆ, ਤੁਹਾਨੂੰ ਪਸੰਦ ਆ, ਤੁਸੀਂ ਉਹੀ ਪਾ ਲਓ ਇਸ ਤਰ੍ਹਾਂ। ਤੇ ਹੁਣ ਥੋੜੀ ਜਿਹੀ ਮੈਂ ਲਈ ਹੈ ਜੀ ਇੱਥੇ ਹਰੀ ਸੌਸ ਪਈ ਸੀ, ਥੋੜੀ ਜਿਹੀ ਲੈਣੀ ਹੈ ਇਹ। ਇਹ ਤਾਂ ਤੁਸੀਂ ਨਾ ਸਵਾਦ ਦੇ ਅਨੁਸਾਰ ਪਾ ਸਕਦੇ ਹੋ, ਜਿਹੜੀ ਤੁਹਾਨੂੰ ਵਧੀਆ ਲੱਗਦੀ ਆ, ਕਿਉਂਕਿ ਅੱਜ ਕੱਲ੍ਹ ਬੱਚਿਆਂ ਦੇ ਥੋੜੇ ਜਿਹੇ ਨਖਰੇ ਜ਼ਿਆਦੇ ਆ। ਕੋਈ ਕਹਿੰਦਾ ਮੈਂ ਆਹ ਸੌਸ ਲੈਣੀ ਆ, ਦੂਜਾ ਕਹਿੰਦਾ ਮੈਂ ਆਹ ਨਹੀਂ ਆਹ ਖਾਣੀ ਆ। ਹੁਣ ਆਪਾਂ ਮਿਓਨੀਸ ਪਾਵਾਂਗੇ ਜੀ, ਇਹ ਵੀ ਆਪਾਂ ਨੇ ਚਮਚਾ ਭਰ ਕੇ ਜਿਹੜੀ ਉਹ ਪਾ, ਹਾਂਜੀ, ਇਸ ਤਰ੍ਹਾਂ ਹੀ ਮਿਓਨੀਸ ਦੇ ਆਪਾਂ ਦੋ ਚਮਚ ਪਾ ਲਾਂਗੇ ਵੱਡੇ। ਹੁਣ ਆਪਾਂ ਸਾਰੀ ਚੀਜ਼ ਪਾ ਲਈ ਹੈ ਜੀ, ਤੇ ਹੁਣ ਆਪਾਂ ਇਹਨੂੰ ਕਰ ਦਿਆਂਗੇ ਜੀ ਮਿਕਸ ਸਾਰੇ ਨੂੰ, ਚੰਗੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ ਇਹਨੂੰ। ਇਹ ਤਾਂ ਬਹੁਤ ਹੀ ਵਧੀਆ ਤਿਆਰ ਹੋ ਜਾਣੇ ਆ, ਬੱਚੇ ਬਹੁਤ ਹੀ ਵਧੀਆ ਐ ਪਸੰਦ ਦੇ ਨਾਲ ਖਾਂਦੇ ਆ। ਹਾਂਜੀ, ਹੁਣ ਆਪਾਂ ਨਾ ਸਭ ਤੋਂ ਪਹਿਲਾਂ ਬ੍ਰੈਡ ਦੇ ਉੱਤੇ ਲਾਵਾਂਗੇ ਜੀ ਸੌਸ। ਇਹ ਆਪਾਂ ਇਸ ਤਰ੍ਹਾਂ ਰੱਖ ਲਾਂਗੇ ਤੇ ਇੱਕ ਇੱਕ ਬ੍ਰੈਡ ਲੈ ਕੇ ਆਪਾਂ ਉਹਦੇ ਉੱਤੇ ਲਾਵਾਂਗੇ ਜੀ ਜਿਹੜਾ ਆਪਾਂ ਮਟੀਰੀਅਲ ਬਣਾਇਆ ਏ ਇਹ ਵਾਲਾ, ਸਮਾਰ ਕੇ ਇਹਨੂੰ ਫੈਲਾ ਲਾਂਗੇ ਆਪਾਂ ਵਿੱਚ ਇਸ ਤਰ੍ਹਾਂ। ਬ੍ਰੈਡ ਤੁਸੀਂ ਕੋਈ ਵੀ ਲੈ ਲਿਓ, ਭਾਵੇਂ ਬਰਾਊਨ ਲੈ ਲਿਓ, ਪਰ ਇੱਥੇ ਮੈਂ ਤਾਂ ਸਿੰਪਲ ਹੀ ਲਿਆ। ਤੇ ਇਹਦਾ ਜਿਹੜਾ ਹੈਗਾ ਜੀ ਸੌਸ ਵਾਲਾ ਪਾਸਾ ਉਹ ਇਸ ਤਰ੍ਹਾਂ ਇਹਦੇ ਨਾਲ ਉੱਤੇ ਇਹਨੂੰ ਕਵਰ ਕਰ ਦਿਆਂਗੇ ਬ੍ਰੈਡ ਨੂੰ। ਤੇ ਬਸ ਇਸ ਤਰ੍ਹਾਂ ਆਪਾਂ ਘਿਓ ਕੋਈ ਕੁਛ ਨਹੀਂ ਲਾਉਣਾ ਹੈਗਾ, ਤੁਸੀਂ ਚਾਹੋ ਤਾਂ ਮੱਖਣੀ ਵਗੈਰਾ ਲਾ ਸਕਦੇ ਹੋ।
ਹਾਂਜੀ, ਇਸ ਤਰ੍ਹਾਂ ਉਹਨੇ ਉਹ ਬਣਦੇ ਆ, ਆਪਾਂ ਦੂਜੇ ਬ੍ਰੈਡ ਆ ਜਿਹੜੇ ਉਹ ਤਿਆਰ ਕਰਦੇ ਆ। ਸੰਡੇ ਨੂੰ ਤਾਂ ਬੱਚੇ ਟਿਕਣ ਨਹੀਂ ਦਿੰਦੇ ਜੀ, ਸਾਰੀ ਦਿਹਾੜੀ ਕੁਛ ਅਲੱਗ ਖਾਣਾ ਬਸ, ਰੋਟੀ ਨਾ ਹੋਵੇ ਦੁਪਹਿਰੇ ਤਾਂ ਤੜਕੇ ਖਾ ਲੈਂਦੇ ਆ, ਮੁੜ ਕੇ ਨਹੀਂ ਬਸ। ਫਿਰ ਤਾਂ ਕਹਿਣਗੇ ਕੋਈ ਅਲੱਗ ਚੀਜ਼। ਦੁਪਹਿਰ ਤੜਕੇ ਲੱਗ ਜਾਂਦੇ ਆ ਵੀ ਮੰਮਾ ਅੱਜ ਕੀ ਬਣਾਵਾਂਗੇ ਦੁਪਹਿਰੇ। ਸੰਡੇ ਨੂੰ ਸਕੂਲ ਗਏ ਵਧੀਆ ਰਹਿੰਦੇ ਆ। ਹਾਂਜੀ, ਇਸ ਤਰ੍ਹਾਂ ਆਪਾਂ ਲਾ ਕੇ ਨਾ ਤੇ ਇਸ ਤਰ੍ਹਾਂ ਕਰਕੇ ਇਹਨੂੰ ਉੱਤੇ ਇਹਨੂੰ ਕਵਰ ਕਰ ਦੇਣਾ। ਇਸ ਤਰ੍ਹਾਂ ਕਰਦੇ ਆਪਾਂ ਸਾਰੇ ਪੀਸ ਆ ਜੀ ਜਿਹੜੇ ਉਹ ਤਿਆਰ ਕਰ ਲੈਣੇ ਆ ਤੇ ਇਧਰ ਆਪਣੀ ਮਸ਼ੀਨ ਦੇ ਵਿੱਚ ਦੂਜੇ ਪਾਏ ਹੋਏ ਆ, ਇਹਨਾਂ ਨੇ ਬਣ ਜਾਣਾ ਹੈ। ਹਾਂਜੀ, ਹੁਣ ਆਪਾਂ ਨਾ ਇਹਨਾਂ ਨੂੰ ਖੋਲ ਕੇ ਦੇਖਦੇ ਹਾਂ ਜੀ। ਦੇਖੋ ਜੀ, ਕਿੰਨੇ ਵਧੀਆ ਸੋਹਣੇ ਆਪਣੇ ਬਣੇ ਪਏ ਆ ਇਹ। ਤੇ ਇਹਨਾਂ ਨਾਲ ਹੁਣ ਆਪਾਂ ਇੱਕ ਖੁਰਚਣੇ ਦੇ ਨਾਲ ਨਾ, ਊਂ ਤਾਂ ਚਲੋ ਹੱਥਾਂ ਨਾਲ ਵੀ ਚੱਕ ਲੈਂਦੇ, ਪਰ ਕਈ ਵਾਰੀ ਐਂ ਹੁੰਦਾ ਵੀ ਆਪਣੇ ਖੁਰਚਣੇ ਦੇ ਗਰਮ ਨਾ ਹੋਵੇ ਇਹ, ਤਾਂ ਖੁਰਚਣੇ ਨਾਲ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਰੱਖ ਲਾਂਗੇ ਜੀ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਦੂਜੇ ਜਿਹੜੇ ਬਣੇ ਪਏ ਆ ਉਹ ਪਾ ਦਿਆਂਗੇ, ਲਾ ਦਿਆਂਗੇ ਮਸ਼ੀਨ ਦੇ ਵਿੱਚ। ਤੇ ਇਹ ਦੇਖੋ ਜੀ, ਆਪਣੇ ਤਿਆਰ ਆ ਸੈਂਡਵਿਚ, ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਆ। ਤੁਸੀਂ ਚਾਹੋ ਇਹਨਾਂ ਨੂੰ ਵਿਚਾਲਿਓਂ ਕੱਟ ਵੀ ਸਕਦੇ ਹੋ ਤੇ ਨਹੀਂ ਤਾਂ ਇਸ ਤਰ੍ਹਾਂ ਦੇ ਨਾਲ ਹੀ ਤੁਸੀਂ ਖਾ ਸਕਦੇ ਹੋ। ਤੇ ਚਾਹ ਕਰੋ ਜੀ ਹੁਣ ਗਰਮਾ ਗਰਮ, ਕੌਫੀ ਪੀਣੇ ਹੋ ਕੌਫੀ ਬਣਾਓ ਤੇ ਇਹਨਾਂ ਨੂੰ ਚਾਹ ਦੇ ਨਾਲ ਜਿਹੜਾ ਗਰਮਾ ਗਰਮ ਚਾਹ ਦੇ ਨਾਲ ਤੁਸੀਂ ਖਾਓ। ਤੇ ਸਾਡੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਤੇ ਸਾਨੂੰ ਛੁੱਟੀਆਂ ਦਿਓ ਜੀ ਹੁਣ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।